ਇੱਕ ਬਾਬਿਓ, ਪੰਥਕ ਇਕੱਤਰਤਾ ਬੰਦੀ ਸਿੰਘਾਂ ਦੀ ਰਿਹਾਈ ਲਈ ਭਾਈ ਸਾਹਿਬ ਦੇ ਨਾਲ ਜਿੰਨੇ ਸਿੰਘ ਜੇਲ੍ਹਾਂ 'ਚ ਬੰਦ ਆ, ਭਾਵੇਂ ਉਹ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਆ ਤੇ ਭਾਵੇਂ ਉਹ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਆ, ਉਹਨਾਂ ਵਾਸਤੇ ਪੰਥਕ ਇਕੱਤਰਤਾ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਰੱਖੜ ਪੁੰਨਿਆ ਦੇ ਦਿਹਾੜੇ ਤੇ ਉੱਨੀ ਅਗਸਤ ਨੂੰ ਰੱਖੀ ਗਈ ਆ। ਸੋ ਸਾਡੇ ਜਿੰਨੇ ਮਾਝੇ ਵਾਲੇ, ਜਿੰਨੇ ਮਾਲਵੇ ਵਾਲੇ, ਜਿੰਨੇ ਦੁਆਬੇ ਵਾਲੇ, ਜਿੰਨੀਆਂ ਸੰਗਤਾਂ ਵੱਧ ਤੋਂ ਵੱਧ ਉੱਥੇ ਜ਼ਰੂਰ ਪਹੁੰਚਣ, ਕਿਉਂਕਿ ਸਿੱਖ ਕੌਮ ਨਾਲ, ਘੱਟ ਗਿਣਤੀਆਂ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ, ਕਿਉਂਕਿ ਧੱਕੇ ਦਾ ਤੁਹਾਨੂੰ ਪਤਾ ਲੱਗ ਹੀ ਗਿਆ, ਤੇ ਨਹੀਂ ਤਾਂ ਕੁਛ ਕੁ ਉਦਾਹਰਨਾਂ ਮੈਂ ਤੁਹਾਨੂੰ ਸਮਝਾ ਦਊਂਗਾ ਤੇ ਤੁਹਾਨੂੰ ਛੇਤੀ ਪਤਾ ਲੱਗ ਜੂ। ਬਾਕੀ ਸਾਰੇ ਵੀਰਾਂ ਨੂੰ ਪਤਾ ਹੀ ਆ ਤਕਰੀਬਨ। ਹਾਂਜੀ, ਲਖਬੀਰ ਸਿੰਘ ਮਾਹਲ, ਕੀ ਹਾਲ ਆ ਭਰਾ? ਲਖਬੀਰ ਸਿੰਘ ਮਾਹਲ, ਕਰਦੇ ਸ਼ੇਅਰ ਮੇਰਾ ਭਰਾ ਤੂੰ। ਕਰ ਦੋ ਭਰਾਓ ਸ਼ੇਅਰ, ਮੇਰੇ ਵੀਰ ਪਿਆਰ ਕਰਨ ਵਾਲੇ ਜਰੂਰ ਸ਼ੇਅਰ ਕਰ ਦੋ ਮਾੜਾ ਜਿਹਾ ਖਿੱਚ ਕੇ। ਘੱਟ ਗਿਣਤੀਆਂ ਨਾਲ ਇਦਾਂ ਧੱਕਾ ਕੀਤਾ ਗਿਆ ਰਿਹਾ ਬਈ, ਜੇ ਵੀਹ ਸਾਲ ਦੀ ਸਜ਼ਾ ਦਿੱਤੀ ਗਈ ਆ, ਉਹਨੇ ਤੀਹ ਸਾਲ ਭੁਗਤ ਲਈ ਆ। ਜਿਹਨੂੰ ਵੀਹ ਸਾਲ ਦੀ ਸਜ਼ਾ ਦਿੱਤੀ ਆ, ਉਹਨੇ ਤੀਹ ਸਾਲ ਦੀ ਸਜ਼ਾ ਭੁਗਤ ਲਈ ਆ। ਉਹਨੂੰ ਆਂਹਦੇ ਵੀ ਤੂੰ ਫਿਰ ਅੰਦਰ ਹੀ ਰਹਿਣਾ, ਵੀ ਤੂੰ ਬਾਹਰ ਨਹੀਂ ਆ ਸਕਦਾ, ਵੀ ਤੇਰੇ ਵਾਸਤੇ ਬਾਹਰ ਦੇ ਦਰਵਾਜ਼ੇ ਬੰਦ ਆ ਬਿਲਕੁਲ ਵੀ, ਕਿ ਤੂੰ ਬਾਹਰ ਨਹੀਂ ਜਾ ਸਕਦਾ। ਦੂਜੇ ਪਾਸੇ ਰਾਮ ਰਹੀਮ ਵਰਗਾ ਇੱਕ ਬਲਾਤਕਾਰੀ ਬਾਬਾ, ਚਲੋ ਬਾਬਾ ਸ਼ਬਦ ਬੜਾ ਪਵਿੱਤਰ ਸ਼ਬਦ ਆ, ਕਹਿਣਾ ਨਹੀਂ ਚਾਹੀਦਾ, ਬਲਾਤਕਾਰੀ ਕਹਿ ਦਿੰਦੇ ਆ, ਠੀਕ ਹੈ ਨਾ, ਰਾਮ ਰਹੀਮ, ਜਿਹੜਾ ਕਿ ਮੌੜ ਬੰਬ ਧਮਾਕਿਆਂ ਦਾ ਵੀ ਦੋਸ਼ੀ ਆ, ਜਿਹੜਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀਆਂ ਦਾ ਵੀ ਦੋਸ਼ੀ ਆ, ਉਹਨੂੰ ਆਏ ਦਿਨ, ਆਏ ਮਹੀਨਿਆਂ ਦੇ ਵਿੱਚ ਦੋ ਦੋ ਮਹੀਨਿਆਂ ਦੀ, ਤਿੰਨਾਂ ਤਿੰਨਾਂ ਮਹੀਨਿਆਂ ਦੀ ਖੁੱਲ੍ਹੀ ਪਰੋਲ ਦਿੱਤੀ ਜਾਂਦੀ ਉਹਦੀ। ਉਹਨੂੰ ਆਂਹਦੇ ਵੀ ਤੂੰ ਬੜੇ ਸੋਹਣੇ ਕੰਮ ਕੀਤੇ ਆ, ਠੀਕ ਹੈ ਨਾ, ਧੀਆਂ ਭੈਣਾਂ ਦੇ ਬਲਾਤਕਾਰ ਕੀਤੇ ਆ, ਮੌੜ ਬੰਬ ਧਮਾਕੇ ਕੀਤੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਈਆਂ ਇਸ ਦੁਸ਼ਟ ਨੇ, ਗੁਰੂ ਗੋਬਿੰਦ ਸਿੰਘ ਜੀ ਦਾ ਸਵਾਂਗ ਰਚਿਆ ਇਸ ਦੁਸ਼ਟ ਨੇ।
ਉਸ ਦੁਸ਼ਟ ਨੂੰ ਆਏ ਦਿਨ ਜ਼ਮਾਨਤਾਂ ਮਿਲ ਜਾਂਦੀਆਂ, ਆਏ ਦਿਨ ਪਰੋਲ ਮਿਲ ਜਾਂਦੀ ਆ। ਉਹ ਆਪਣੇ ਕਿਸੇ ਵੀ ਡੇਰੇ 'ਚ ਜਾ ਸਕਦਾ, ਸਤਸੰਗ ਕਰ ਸਕਦਾ, ਉਹਨੂੰ ਆਜ਼ਾਦੀ ਆ। ਹਾਂਜੀ ਮਲਕੀਤ ਸਿੰਘ ਜੀ, ਪ੍ਰਵਾਸੀਆਂ ਤੇ ਵੀ ਜ਼ਰੂਰ ਗੱਲ ਕਰਾਂਗੇ, ਸੋ ਸਾਰੇ ਭਰਾ ਜ਼ਰੂਰ ਸ਼ੇਅਰ ਕਰ ਦਿਓ। ਦੂਜੇ ਪਾਸੇ ਉਹੀ ਬੰਦੀ ਸਿੰਘ ਜਿਨ੍ਹਾਂ ਦੀ ਜਿੰਨੀ ਸਜ਼ਾ ਉਹਨਾਂ ਨੂੰ ਹੋਈ ਸੀ, ਓਨੀ ਸਜ਼ਾ ਪੂਰੀ ਕਰਕੇ ਉਦੋਂ ਦਸ ਦਸ ਸਾਲ ਵੱਧ ਕੈਦ ਕੱਟ ਲਈ ਹੈ, ਉਹਨਾਂ ਨੂੰ ਰਿਹਾਈ ਤਾਂ ਕੀ ਦੇਣੀ ਆ, ਉਹਨਾਂ ਨੂੰ ਕਹਿੰਦੇ ਆ ਵੀ ਤੁਹਾਨੂੰ ਜਿਹੜੀ ਪਰੋਲ ਆ ਉਹ ਵੀ ਨਹੀਂ ਦਿੱਤੀ ਜਾਣੀ। ਜੇ ਤੁਹਾਨੂੰ ਪਰੋਲ ਮਿਲੂਗੀ ਸਿਰਫ ਇੱਕ ਘੰਟੇ ਦੀ ਮਿਲੂਗੀ, ਦੋ ਘੰਟਿਆਂ ਦੀ ਮਿਲੂਗੀ, ਇਦੋਂ ਵੱਧ ਪਰੋਲ ਨਹੀਂ ਦਿੱਤੀ ਜਾਣੀ। ਉਦਾਹਰਨ ਦੇ ਤੌਰ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਜੀ ਆਪਣੀ ਮਾਤਾ ਜੀ ਦੇ ਭੋਗ ਤੇ ਆਇਆ ਸੀ, ਉਹਨੂੰ ਕੁਛ ਘੰਟਿਆਂ ਦੀ ਪਰੋਲ ਦਿੱਤੀ ਗਈ ਸੀ। ਉਸ ਤੋਂ ਬਾਅਦ ਭਾਈ ਜਗਤਾਰ ਸਿੰਘ ਤਾਰਾ ਆਪਣੀ ਭਤੀਜੀ ਦੇ ਵਿਆਹ ਤੇ ਆਇਆ ਸੀ, ਜੇ ਮੈਂ ਗਲਤ ਨਾ ਹੋਵਾਂ, ਉਸ ਸਿੰਘ ਨੂੰ ਵੀ ਕੁਛ ਕੁ ਘੰਟਿਆਂ ਦੀ ਪਰੋਲ ਦਿੱਤੀ ਗਈ ਸੀ। ਦੱਸੋ, ਜਿਹਨਾਂ ਨੇ ਦਿੱਲੀ ਦੇ ਵਿੱਚ ਦੰਗੇ ਕਰਵਾਏ ਸੀ, ਤੁਹਾਨੂੰ ਯਾਦ ਹੋਣਾ, ਜਗਜੀਤ ਟਾਈਟਲ ਵਰਗੇ ਤੇ ਹੋਰ ਵੀ ਜਿੰਨੇ ਵੀ ਬੰਦੇ ਆ, ਇਹਨਾਂ ਨੂੰ ਐਮ ਐਲ ਏ ਤੇ ਐਮ ਪੀ ਦੀਆਂ ਸੀਟਾਂ ਦੇ ਨਾਲ ਨਵਾਜਿਆ ਗਿਆ ਸਿੱਖਾਂ ਦੇ ਕਾਤਲਾਂ ਨੂੰ। ਸ਼ਰੇਆਮ ਧੱਕਾ। ਦਿੱਲੀ ਦੇ ਵਿੱਚ ਸਾਡੇ ਭਾਈਚਾਰੇ ਦੇ ਕਿੰਨੇ ਸਿੱਖ ਖਤਮ ਕਰਤੇ ਸੀ ਤੇ ਉੱਥੇ ਅੱਜ ਵੀ ਦਿੱਲੀ ਦੇ ਵਿੱਚ ਇੱਕ ਵਿਧਵਾ ਕਲੋਨੀ ਵੱਜਦੀ ਆ ਕਿ ਸਾਡੀਆਂ ਮਾਵਾਂ ਜਿਹੜੀਆਂ ਉਹਨਾਂ ਨੂੰ ਵਿਧਵਾ ਕਰਤਾ ਸੀ, ਤੇ ਉਹ ਕਲੋਨੀ ਦਾ ਨਾਂ ਹੀ ਵਿਧਵਾ ਕਲੋਨੀ ਪੈ ਗਿਆ। ਇਸੇ ਲਈ ਭਾਈ ਸਰਬਜੀਤ ਸਿੰਘ ਖਾਲਸਾ ਨੇ, ਹੋਰ ਸਾਰੇ ਜਥੇਬੰਦੀਆਂ ਨੇ, ਉਹਨਾਂ ਨੇ ਮਿਲ ਕੇ ਰੱਖੜ ਪੁੰਨਿਆ ਦੇ ਦਿਹਾੜੇ ਤੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਪੰਥਕ ਇਕੱਤਰਤਾ ਭਾਈ ਸਾਹਿਬ ਦੇ ਹੱਕ ਦੇ ਵਿੱਚ, ਬੰਦੀ ਸਿੰਘਾਂ ਦੀ ਰਿਹਾਈ ਦੇ ਹੱਕ ਦੇ ਵਿੱਚ ਰੱਖੀ ਗਈ ਆ। ਸੋ ਜਿਹਦਾ ਸਮਾਂ ਆਪਾਂ ਨੂੰ ਪਤਾ ਹੀ ਆ, ਤਕਰੀਬਨ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਆ। ਸੋ ਸਾਰੇ ਵੀਰ, ਭੈਣ, ਭਰਾ, ਬਜ਼ੁਰਗ, ਜਾਗਦੀਆਂ ਜ਼ਮੀਰਾਂ ਵਾਲੇ ਸਾਡੇ ਸਿੰਘ ਵੱਧ ਤੋਂ ਵੱਧ ਉੱਥੇ ਪਹੁੰਚਣ, ਕਿਉਂਕਿ ਘੱਟ ਗਿਣਤੀਆਂ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਪੰਜਾਬ ਦੀ ਧਰਤੀ ਦੇ ਉੱਤੇ, ਬਹੁ ਗਿਣਤੀ ਨੂੰ ਖੁਸ਼ ਕਰਨ ਵਾਸਤੇ। ਹਾਂਜੀ ਵਿਪਨ ਕੰਬੋਜ ਜੀ, ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਵੀ ਆਉਣਗੇ, ਬਿਲਕੁਲ ਆਉਣਗੇ ਜੀ। ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਜੱਲੂਪੁਰ ਖੇੜੇ ਵਾਲੇ ਵੀ ਉੱਥੇ ਜ਼ਰੂਰ ਪਹੁੰਚਣਗੇ, ਜਿਨ੍ਹਾਂ ਨੂੰ ਪਿਛਲੇ ਦਿਨੀ ਤੁਹਾਨੂੰ ਪਤਾ ਹੋਣਾ ਆਈਸ ਨਾਮ ਦੀ ਡਰੱਗ ਦੇ ਵਿੱਚ ਫਿਲੌਰ ਦੇ ਨੇੜੇ ਫੜਿਆ ਸੀ, ਉਹ ਵੀ ਜ਼ਰੂਰ ਉੱਥੇ ਪਹੁੰਚਣਗੇ। ਸੋ ਸਾਰੇ ਭਰਾ ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰੇ ਵੀਰ, ਜਾਗਦੀਆਂ ਜ਼ਮੀਰਾਂ ਵਾਲੇ ਜ਼ਰੂਰ ਸ਼ੇਅਰ ਕਰੋ ਜ਼ਰੂਰ, ਕਿਉਂਕਿ ਇੱਥੇ ਗੱਲ ਸਾਡੇ ਹੱਕਾਂ ਦੀ ਗੱਲ ਹੋਣੀ ਆ, ਪੰਥ ਦੀ ਗੱਲ ਹੋਣੀ ਆ, ਸਿੱਖੀ ਦੀ ਗੱਲ ਹੋਣੀ ਆ, ਠੀਕ ਆ ਨਾ। ਇੱਥੇ ਕੋਈ ਝੂਠ ਫਰੇਬ ਕੁਛ ਨਹੀਂ ਕੀਤਾ ਜਾਣਾ, ਠੀਕ ਆ ਨਾ। ਨਾ ਅਸੀਂ ਕਿਸੇ ਪਾਰਟੀ ਨੂੰ ਸਪੋਰਟ ਕਰਦੇ ਆ, ਅਸੀਂ ਸੱਚੀ ਤੇ ਸੁੱਚੀ ਪਾਰਟੀ ਆ ਜਿਹੜੀ, ਸਿਰਫ ਉਹਨੂੰ ਸਪੋਰਟ ਕਰਦੇ ਆ। ਬਾਕੀ ਸਭ ਦੇ ਇੱਥੇ ਤੱਪੜ ਰੋਲੇ ਜਾਂਦੇ ਆ। ਉਹ ਜਿਹੜੀ ਪਾਰਟੀ ਆ ਸੱਚੀ ਤੇ ਸੁੱਚੀ ਪਾਰਟੀ, ਸਿਰਫ ਉਹਨੂੰ ਸਾਡੀ ਸਪੋਰਟ ਆ, ਉਸ ਸੱਚੇ ਸੁੱਚੇ ਬੰਦੇ ਨੂੰ ਸਪੋਰਟ ਆ ਸਾਡੀ, ਉਹ ਭਾਵੇਂ ਕਿਸੇ ਵੀ ਪਾਰਟੀ ਨਾਲ ਕਿਉਂ ਨਾ ਹੋਵੇ, ਜਿਹੜਾ ਸਿੱਖਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਲਈ ਝਿਜਕਦਾ ਨਹੀਂ, ਉਹ ਭਾਵੇਂ ਕੋਈ ਵੀ ਹੋਵੇ, ਅਸੀਂ ਉਸ ਬੰਦੇ ਦੇ ਨਾਲ ਖਲੋਤੇ ਹਾਂ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵਿਪਨ ਕੰਬੋਜ, ਜ਼ਰੂਰ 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 ਜ਼ਰੂਰ।
ਸੋ ਸਾਰੇ ਵੀਰ ਜਰੂਰ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਤੱਕ ਪਹੁੰਚਾ ਦਿਆ ਜੇ, ਠੀਕ ਆ ਨਾ? ਕਿਉਂਕਿ ਹਜੇ ਦਿਨ ਪਏ, ਅੱਜ ਦੋ ਅਗਸਤ ਹੋਈ ਆ, ਉੱਨੀ ਦਾ ਹਜੇ ਸਤਾਰਾਂ ਦਿਨ ਪਏ ਆ। ਤੇ ਮੈਂ ਕਿਹਾ ਚਲੋ ਇੱਕ ਵੀਡੀਓ ਆਪਾਂ ਅੱਜ ਭਰਾਵਾਂ ਨਾਲ ਸਾਂਝੀ ਕਰਕੇ ਪਾ ਦਿੰਨੇ ਆ, ਤੇ ਉਸ ਤੋਂ ਬਾਅਦ ਤੁਹਾਨੂੰ ਫਿਰ ਯਾਦ ਕਰਾ ਦਾਂਗੇ, ਆਪਾਂ ਨੇੜੇ ਜਾ ਕੇ ਫਿਰ ਵੀਡੀਓ ਪਾਵਾਂਗੇ ਇੱਕ ਜ਼ਰੂਰ, ਠੀਕ ਆ ਨਾ? ਕਿ ਸਾਡੇ ਜਿਹੜੇ ਆ ਸਿੰਘ ਆ ਜਿਹੜੇ ਭੁੱਲਣ ਨਾ ਭੁੱਲ ਨਾ ਜਾਣ, ਆਪਾਂ ਜ਼ਰੂਰ ਇੱਕ ਨੇੜੇ ਜਾ ਕੇ ਵੀਡੀਓ ਫਿਰ ਆਪਾਂ ਅਪਲੋਡ ਕਰਕੇ ਜ਼ਰੂਰ ਪਾਵਾਂਗੇ। ਹਾਂਜੀ ਬਾਬਿਓ, ਕਰ ਦਿਓ ਮੇਰੇ ਭਰਾ ਜਿਹੜੇ ਤੁਸੀਂ ਨਾਲ ਜੁੜੇ ਹੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਵੀਡੀਓ ਨੂੰ ਕਰਕੇ ਆਪਣੇ ਸਾਰੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਮੇਰੇ ਭਰਾ, ਜਿੰਨੇ ਤੁਸੀਂ ਨਾਲ ਜੁੜੇ ਹੋ, ਕਿਉਂਕਿ ਇਹ ਸਾਡੇ ਹੱਕ ਸੱਚ ਦੀ ਗੱਲ ਆ ਬਾਈ। ਕਿਉਂਕਿ ਇੱਕ ਸ਼ਰੇਆਮ ਧੱਕਾ, ਇੱਕ ਬੰਦਾ ਐਮਪੀ ਬਣਿਆ ਹੋਇਆ, ਉਹਨੂੰ ਪੰਜ ਸਾਢੇ ਪੰਜ ਲੱਖ ਵੋਟ ਪੈ ਗਈ ਆ, ਉਹ ਢਾਈ ਲੱਖ ਵੋਟ ਤੇ ਜੇਤੂ ਰਿਹਾ, ਫਿਰ ਵੀ ਤੁਸੀਂ ਉਹਨੂੰ ਬਾਹਰ ਨਾ ਕੱਢੋ, ਕਿੱਡੀ ਗੱਲ ਮਾੜੀ ਆ। ਫਿਰ ਤੁਸੀਂ ਪਹਿਲਾਂ ਹੀ ਆਖੋ ਵੀ ਤੇਰੇ ਕਾਗਜ਼ ਭਰ ਨਹੀਂ ਦੇਣੇ, ਉਹਦੇ ਕਾਗਜ਼ ਰੋਕੇ, ਜੋ ਤੁਹਾਨੂੰ ਪਤਾ ਵੀ ਤੁਸੀਂ ਐਮਪੀ ਬਣ ਕੇ ਉਹਨੂੰ ਬਾਹਰ ਨਹੀਂ ਕੱਢਣਾ, ਤਾਂ ਫਿਰ ਵੀ ਤੁਸੀਂ ਇੰਨਾ ਧੱਕਾ ਕਰਨਾ, ਤਾਂ ਉਹਦੇ ਕਾਗਜ਼ ਹੀ ਰੋਕ ਦਿਓ, ਕਾਗਜ਼ ਹੀ ਨਾ ਭਰਨ ਦਿਓ। ਹੈਂ? ਹਾਂਜੀ ਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਦੀਪ ਸਿੰਘ ਜੀ, ਬਹੁਤ ਵਧੀਆ, ਚੜ੍ਹਦੀਆਂ ਕਲਾ ਜੀ, ਚੜ੍ਹਦੀਆਂ ਕਲਾ ਦੀਪ ਸਿੰਘ ਜੀ, ਬਹੁਤ ਵਧੀਆ। ਤੁਸੀਂ ਸੁਣਾਓ ਸਾਰੇ ਭਰਾ? ਸੋ ਮੈਂ ਜ਼ਰੂਰ ਇਹ ਗੱਲਬਾਤ ਕਰਨੀ ਸੀ, ਮੈਂ ਕਿਹਾ ਭਰਾਵਾਂ ਨਾਲ ਜ਼ਰੂਰ ਸਾਂਝੀ ਕਰੀਏ। ਤੇ ਹਜੇ ਪਏ ਆ ਪੰਦਰਾਂ ਸੋਲਾਂ ਦਿਨ ਤਕਰੀਬਨ, ਉਦੋਂ ਨੂੰ ਕੋਈ ਨਹੀਂ ਫਿਰ ਮੈਂ ਬਾਬਿਆਂ ਨੂੰ ਯਾਦ ਕਰਾ ਦੂੰ ਭਰਾਵਾਂ ਸਾਰਿਆਂ ਨੂੰ, ਇਹ ਜਿਹੜੇ ਸਾਡੇ ਭਰਾ ਉਦੋਂ ਨੂੰ ਭੁੱਲ ਨਾ ਜਾਣ। ਤੇ ਮੈਂ ਕਿਹਾ ਚਲੋ ਵੀ ਜ਼ਰੂਰ ਆਪਾਂ ਦੱਸਾਂਗੇ, ਵੀਰਾਂ ਨਾਲ ਗੱਲਬਾਤ ਕਰਾਂਗੇ। ਤੇ ਇਨਫੋਰਮੇਸ਼ਨ ਮੇਰੇ ਤੱਕ ਜ਼ਰੂਰ ਪਹੁੰਚੀ ਸੀ, ਕਹਿੰਦੇ ਬਾਬਾ ਜੀ ਜ਼ਰੂਰ ਲਾਈਵ ਹੋ ਕੇ ਤੁਸੀਂ ਇਹ ਗੱਲ ਵੀ ਕਰਨੀ ਆ, ਤੇ ਮੈਂ ਤਾਂ ਕਰਕੇ ਵੀਰਾਂ ਤੱਕ ਗੱਲ ਕੀਤੀ ਹੈ ਵੀ ਸਾਰੇ ਵੀਰ ਜ਼ਰੂਰ ਪਹੁੰਚਿਆ ਜੇ, ਜਿੰਨੇ ਵੀ ਸਾਡੇ ਭਰਾ ਸਾਡੇ ਵੀਰ ਆ, ਜਾਗਦੀਆਂ ਜ਼ਮੀਰਾਂ ਵਾਲੇ ਸਿੰਘ ਆ ਸਾਡੇ, ਜ਼ਰੂਰ ਪਹੁੰਚਣਗੇ। ਸੋ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।